ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਕਿ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਰਾਤ ਪੈਣੀ ਤਾਂ ਰਾਤ ਨੂੰ ਸੌਣ ਲੱਗਿਆਂ ਸਾਡੇ ਬਜ਼ੁਰਗਾਂ ਨੇ ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤਰੀਆਂ ਨੂੰ, ਦੋਹਤੇ ਦੋਹਤੀਆਂ ਨੂੰ ਕਹਾਣੀਆਂ ਸੁਣਾਉਣੀਆਂ, ਬਾਤਾਂ ਪਾਉਣੀਆਂ। ਤਾਂ ਉਹ ਜੋ ਵੀ ਕਹਾਣੀਆਂ ਸੁਣਾਉਂਦੇ ਸੀ, ਬਾਤਾਂ ਪਾਉਂਦੇ ਸੀ, ਉਹ ਸਿਰਫ ਬੱਚਿਆਂ ਦੇ ਮਨੋਰੰਜਨ ਦੇ ਲਈ ਨਹੀਂ ਸੀ ਹੁੰਦੀਆਂ, ਬਲਕਿ ਉਹਨਾਂ ਕਹਾਣੀਆਂ ਦੇ ਰਾਹੀਂ, ਉਹਨਾਂ ਬਾਤਾਂ ਦੇ ਰਾਹੀਂ ਬਜ਼ੁਰਗ ਆਪਣੇ ਬੱਚਿਆਂ ਨੂੰ ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਸਿਖਾਉਂਦੇ ਸੀ। ਤਾਂ ਉਹ ਬਚਪਨ ਦੇ ਵਿੱਚ ਕਹਾਣੀਆਂ ਦੇ ਰਾਹੀਂ ਸਿੱਖੀਆਂ ਹੋਈਆਂ ਗੱਲਾਂ ਪੈਰ ਪੈਰ ਤੇ ਕੰਮ ਆਉਂਦੀਆਂ ਸਨ, ਕਿਉਂਕਿ ਬਜ਼ੁਰਗ ਜੋ ਵੀ ਮੱਤ ਦਿੰਦੇ ਨੇ ਨਾ, ਜੋ ਵੀ ਸਾਨੂੰ ਗਿਆਨ ਦਿੰਦੇ ਨੇ, ਉਹ ਜ਼ਿੰਦਗੀ ਭਰ ਕੰਮ ਆਉਂਦਾ ਹੈ। ਇਸੇ ਕਰਕੇ ਤਾਂ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਸਾਨੂੰ ਆਪਣੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਕੁਝ ਸਮਾਂ ਕੱਢ ਕੇ ਆਪਣੇ ਬਜ਼ੁਰਗਾਂ ਦੇ ਕੋਲ ਬੈਠਣਾ ਚਾਹੀਦਾ ਹੈ, ਕਿਉਂਕਿ ਬਜ਼ੁਰਗ ਜੋ ਵੀ ਮੱਤ ਸਾਨੂੰ ਦਿੰਦੇ ਆ, ਜੋ ਵੀ ਗਿਆਨ ਦਿੰਦੇ ਆ ਨਾ, ਉਹ ਸਾਡੇ ਬਹੁਤ ਕੰਮ ਆਉਂਦਾ ਹੈ, ਕਿਉਂਕਿ ਬਜ਼ੁਰਗਾਂ ਦਾ ਤਜਰਬਾ ਸਾਡੇ ਨਾਲੋਂ ਜ਼ਿਆਦਾ ਹੈ। ਉਹਨਾਂ ਨੇ ਸਾਡੇ ਨਾਲੋਂ ਜ਼ਿਆਦਾ ਦੁਨੀਆਂਦਾਰੀ ਵੇਖੀ ਆ, ਤਾਂ ਉਹਨਾਂ ਦੇ ਜੋ ਵੀ ਤਜਰਬੇ ਨੇ ਉਹ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਆ। ਕਿਉਂ ਸਾਂਝੇ ਕਰਦੇ ਆ? ਤਾਂ ਜੋ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਮੁਸੀਬਤ ਦੇ ਵਿੱਚ ਨਾ ਫਸ ਜਾਈਏ, ਕਦੇ ਵੀ ਕਿਸੇ ਧੋਖੇ ਦੇ ਸ਼ਿਕਾਰ ਨਾ ਹੋਈਏ, ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ ਨਾ ਹੋਈਏ। ਇਸੇ ਕਰਕੇ ਬਜ਼ੁਰਗ ਸਾਨੂੰ ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਸਮਝਾਉਂਦੇ ਨੇ। ਬਜ਼ੁਰਗਾਂ ਦੁਆਰਾ ਬਚਪਨ ਦੇ ਵਿੱਚ ਸੁਣੀ ਹੋਈ ਇੱਕ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਰਾਜ ਦਾ ਰਾਜਾ, ਜਿਹਨੂੰ ਕਿ ਪ੍ਰਕਿਰਤੀ ਦੇ ਨਾਲ ਬਹੁਤ ਪਿਆਰ ਸੀ, ਉਹ ਤਰ੍ਹਾਂ ਤਰ੍ਹਾਂ ਦੇ ਫੁੱਲ ਬੂਟੇ ਆਪਣੇ ਬਗੀਚੇ ਦੇ ਵਿੱਚ ਲਾਉਂਦਾ। ਕਹਿੰਦੇ ਕਿਸੇ ਵੀ ਦੇਸ਼ ਦੇ ਵਿੱਚ ਜਾਂਦਾ ਤਾਂ ਉੱਥੋਂ ਕੋਈ ਨਾ ਕੋਈ ਫੁੱਲ ਬੂਟਾ, ਕੋਈ ਨਾ ਕੋਈ ਪੌਦਾ ਜ਼ਰੂਰ ਲੈ ਕੇ ਆਉਂਦਾ ਅਤੇ ਆਪਣੇ ਬਗੀਚੇ ਦੇ ਵਿੱਚ ਲਗਾ ਦਿੰਦਾ। ਕਹਿੰਦੇ ਉਹ ਰਾਜੇ ਨੇ ਆਪਣੇ ਰਾਜ ਮਹਿਲ ਦੇ ਨਾਲ ਹੀ ਆਪਣਾ ਬਗੀਚਾ ਬਣਵਾਇਆ ਸੀ ਅਤੇ ਉਹ ਬਗੀਚੇ ਦੀ ਸਾਂਭ ਸੰਭਾਲ ਕਰਨ ਦੇ ਲਈ ਇੱਕ ਮਾਲੀ ਰੱਖਿਆ ਸੀ, ਜੋ ਮਾਲੀ ਸਾਰਾ ਦਿਨ ਪੇੜ ਪੌਦਿਆਂ ਦੀ ਸਾਂਭ ਸੰਭਾਲ ਕਰਦਾ, ਬਗੀਚੇ ਦੀ ਸਾਫ਼ ਸਫਾਈ ਰੱਖਦਾ, ਕਿਉਂਕਿ ਹਰ ਰੋਜ਼ ਰਾਜਾ ਇੱਕ ਵਾਰ ਬਗੀਚੇ ਦੇ ਵਿੱਚ ਜ਼ਰੂਰ ਆਉਂਦਾ ਸੀ ਅਤੇ ਜੋ ਵੀ ਫਲ ਬਗੀਚੇ ਦੇ ਵਿੱਚ ਲੱਗੇ ਹੁੰਦੇ ਸਨ ਨਾ, ਸਭ ਤੋਂ ਪਹਿਲਾਂ ਉਹ ਫਲ ਰਾਜੇ ਨੂੰ ਖਾਣ ਨੂੰ ਦਿੱਤੇ ਜਾਂਦੇ ਸੀ। ਕਹਿੰਦੇ ਰਾਜੇ ਦਾ ਸਭ ਤੋਂ ਪਸੰਦੀਦਾ ਫਲ ਸੀ ਅਮਰੂਦ। ਕਹਿੰਦੇ ਇਸ ਵਾਰ ਰਾਜਾ ਕਿਸੇ ਨਗਰ ਦੇ ਵਿੱਚ ਗਿਆ ਤਾਂ ਉੱਥੋਂ ਇੱਕ ਅਮਰੂਦਾਂ ਦਾ ਬੂਟਾ ਲੈ ਕੇ ਆਇਆ, ਕਿਉਂਕਿ ਇਹ ਅਮਰੂਦਾਂ ਦਾ ਬੂਟਾ ਬੜਾ ਖਾਸ ਸੀ, ਇਹਨੂੰ ਛੇਤੀ ਹੀ ਫਲ ਲੱਗਣੇ ਸ਼ੁਰੂ ਹੋ ਜਾਂਦੇ ਸਨ ਅਤੇ ਅਮਰੂਦ ਲੱਗਦੇ ਵੀ ਬਹੁਤ ਮਿੱਠੇ ਸਨ। ਕਹਿੰਦੇ ਉਹ ਰਾਜੇ ਨੇ ਉਹ ਬੂਟਾ ਲਿਆ ਕੇ ਮਾਲੀ ਨੂੰ ਦਿੱਤਾ ਅਤੇ ਖਾਸ ਹਦਾਇਤਾਂ ਦਿੱਤੀਆਂ ਕਿ ਤੂੰ ਇਸ ਬੂਟੇ ਦੀ, ਇਸ ਪੌਦੇ ਦੀ ਖਾਸ ਸਾਂਭ ਸੰਭਾਲ ਕਰਨੀ ਆ, ਖਾਸ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਨੀ ਆ, ਇਹਨੂੰ ਜਲਦੀ ਹੀ ਫਲ ਲੱਗਣੇ ਸ਼ੁਰੂ ਹੋ ਜਾਣਗੇ ਅਤੇ ਜਦੋਂ ਹੀ ਫਲ ਲੱਗੇ ਤਾਂ ਸਭ ਤੋਂ ਪਹਿਲਾਂ ਇਹਦੇ ਫਲ ਮੇਰੇ ਕੋਲ ਲੈ ਕੇ ਆਵੀਂ। ਕਹਿੰਦੇ ਹੁਣ ਮਾਲੀ ਨੇ ਰੋਜ਼ ਸਭ ਫਲਾਂ ਦੇ ਬੂਟਿਆਂ ਦੇ ਨਾਲੋਂ ਜ਼ਿਆਦਾ, ਸਭ ਪੌਦਿਆਂ ਦੇ ਨਾਲੋਂ ਅਮਰੂਦ ਦੇ ਬੂਟੇ ਵੱਲ ਧਿਆਨ ਦੇਣਾ। ਦਾ ਬੂਟਾ ਛੇਤੀ ਹੀ ਵੱਧ ਫੁੱਲ ਗਿਆ, ਉਹਨੂੰ ਫਲ ਲੱਗਣੇ ਸ਼ੁਰੂ ਹੋ ਗਏ। ਕਈ ਅਮਰੂਦ ਉਸ ਬੂਟੇ ਨੂੰ ਲੱਗ ਗਏ। ਕਹਿੰਦੇ ਇੱਕ ਦਿਨ ਰਾਜਾ ਸੈਰ ਕਰਦਾ ਕਰਦਾ ਬਗੀਚੇ ਦੇ ਵਿੱਚ ਆਇਆ। ਜਦ ਆ ਕੇ ਉਹਨੇ ਆਪਣੇ ਹੱਥੀਂ ਲਗਾਏ ਬੂਟੇ ਨੂੰ ਦੇਖਿਆ ਤਾਂ ਬੜਾ ਖੁਸ਼ ਹੋਇਆ। ਮਾਲੀ ਨੂੰ ਕਹਿਣ ਲੱਗਾ ਕਿ ਲੱਗਦਾ ਕੱਲ੍ਹ ਪਰਸੋਂ ਤੱਕ ਇਹਦੇ ਲੱਗੇ ਹੋਏ ਅਮਰੂਦ ਪੱਕ ਜਾਣਗੇ, ਤੂੰ ਮੇਰੇ ਕੋਲ ਲੈ ਕੇ ਆਵੀਂ। ਮਾਲੀ ਨੇ ਕਿਹਾ, ਚਲੋ ਠੀਕ ਆ। ਕਹਿੰਦੇ ਜਦੋਂ ਪਰਸੋਂ ਦਾ ਦਿਨ ਆਇਆ ਤਾਂ ਮਾਲੀ ਨੇ ਕੀ ਦੇਖਿਆ ਕਿ ਜੋ ਵੀ ਅਮਰੂਦ ਦੇ ਬੂਟੇ ਨੂੰ ਪੱਕੇ ਫਲ ਲੱਗੇ ਸਨ, ਉਹ ਟੁੱਕ ਟੁੱਕ ਕੇ ਕਿਸੇ ਪੰਛੀ ਨੇ ਭੁੰਜੇ ਜ਼ਮੀਨ ਦੇ ਉੱਤੇ ਸੁੱਟ ਦਿੱਤੇ ਅਤੇ ਕੱਚੇ ਅਮਰੂਦ ਬੂਟੇ ਦੇ ਨਾਲ ਲੱਗੇ ਸਨ। ਹੁਣ ਮਾਲੀ ਥੋੜ੍ਹੇ ਬਹੁਤੇ ਕੱਚੇ ਪੱਕੇ ਅਮਰੂਦ ਤੋੜ ਕੇ ਰਾਜੇ ਕੋਲ ਲੈ ਗਿਆ। ਰਾਜਾ ਦੇਖ ਕੇ ਗੁੱਸੇ ਦੇ ਵਿੱਚ ਬੋਲਿਆ ਕਿ ਮਾਲੀ, ਇਹ ਕੀ ਆ? ਇੱਦਾਂ ਦੇ ਤਾਂ ਮੈਂ ਪਰਸੋਂ ਛੱਡ ਕੇ ਆਇਆ ਸੀ, ਅੱਜ ਤਾਂ ਇਹ ਵਧੀਆ ਪੱਕ ਜਾਣੇ ਚਾਹੀਦੇ ਸੀ, ਪਰ ਤੂੰ ਕੱਚੇ ਪੱਕੇ ਅਮਰੂਦ ਮੇਰੇ ਲਈ ਲੈ ਆਇਆ। ਕਹਿੰਦੇ ਮਾਲੀ ਨੇ ਸਾਰੀ ਗੱਲਬਾਤ ਦੱਸੀ ਕਿ ਰਾਜਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਕਿ ਕਦ ਕੋਈ ਪੰਛੀ ਆਇਆ ਅਤੇ ਸਾਰੇ ਹੀ ਪੱਕੇ ਅਮਰੂਦਾਂ ਨੂੰ ਬਰਬਾਦ ਕਰ ਗਿਆ, ਤੁਹਾਡੇ ਲਈ ਇਹ ਕੱਚੇ ਹੀ ਬਚੇ ਹਨ। ਰਾਜੇ ਨੇ ਕਿਹਾ ਵੀ ਚੱਲ ਤੂੰ ਕੱਲ੍ਹ ਨੂੰ ਧਿਆਨ ਰੱਖੀਂ, ਜਿਹੜੇ ਅੱਜ ਦੇ ਕੱਚੇ ਪੱਕੇ ਨੇ ਨਾ, ਉਹ ਕੱਲ੍ਹ ਪਰਸੋਂ ਤੱਕ ਤਿਆਰ ਹੋ ਜਾਣਗੇ। ਪਰ ਕਹਿੰਦੇ ਜਦੋਂ ਫਿਰ ਪਰਸੋਂ ਦਾ ਦਿਨ ਆਇਆ ਤਾਂ ਫਿਰ ਉਹੀ ਹਾਲ ਹੋਇਆ, ਪੱਕੇ ਪੱਕੇ ਅਮਰੂਦ ਟੁੱਕ ਟੁੱਕ ਕੇ ਭੁੰਜੇ ਸੁੱਟ ਦਿੱਤੇ ਅਤੇ ਕੱਚੇ ਅਮਰੂਦ ਦੇ ਬੂਟੇ ਨੂੰ ਲੱਗੇ ਸੀ। ਹੁਣ ਮਾਲੀ ਨੇ ਜਦ ਜਾ ਕੇ ਰਾਜੇ ਨੂੰ ਦੱਸਿਆ ਤਾਂ ਰਾਜੇ ਨੂੰ ਬਹੁਤ ਗੁੱਸਾ ਆਇਆ। ਰਾਜੇ ਨੇ ਗੁੱਸੇ ਦੇ ਵਿੱਚ ਮਾਲੀ ਨੂੰ ਕਿਹਾ ਵੀ ਤੂੰ ਸਾਰਾ ਦਿਨ ਕੀ ਕਰਦਾ ਰਹਿੰਦਾ ਹੈ? ਤੈਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਕਿਹੜਾ ਪੰਛੀ ਫਲ ਦੇ ਬੂਟੇ ਨੂੰ ਬਰਬਾਦ ਕਰ ਰਿਹਾ ਹੈ, ਸਾਰੇ ਫਲਾਂ ਨੂੰ ਬਰਬਾਦ ਕਰ ਰਿਹਾ ਹੈ। ਤੂੰ ਕੱਲ੍ਹ ਤੱਕ ਮੈਨੂੰ ਉਸ ਪੰਛੀ ਬਾਰੇ ਦੱਸ, ਉਹ ਪੰਛੀ ਨੂੰ ਫੜ ਕੇ ਐਸੀ ਸਜ਼ਾ ਦੇਵਾਂਗਾ ਨਾ ਕਿ ਉਹ ਯਾਦ ਕਰੇਗਾ। ਕਹਿੰਦੇ ਜਦ ਰਾਜੇ ਨੇ ਗੁੱਸੇ ਦੇ ਨਾਲ ਮਾਲੀ ਨੂੰ ਕਿਹਾ ਕਿ ਉਹ ਪੰਛੀ ਬਾਰੇ ਪਤਾ ਕਰ, ਤਾਂ ਮਾਲੀ ਬਹੁਤ ਘਬਰਾ ਗਿਆ। ਮਾਲੀ ਜਦ ਬਗੀਚੇ ਦੇ ਵਿੱਚ ਆਇਆ ਤਾਂ ਉਹਨੇ ਆਪਣਾ ਪੂਰਾ ਧਿਆਨ ਉਸ ਬੂਟੇ ਵੱਲ ਲਾ ਲਿਆ। ਪੂਰਾ ਦਿਨ ਉਹਦਾ ਧਿਆਨ ਰੱਖਦਾ ਰਿਹਾ, ਪੂਰੀ ਰਾਤ ਧਿਆਨ ਰੱਖੀ। ਤਾਂ ਮਾਲੀ ਨੂੰ ਪਤਾ ਲੱਗਾ ਕਿ ਇੱਕ ਤੋਤਾ ਆਉਂਦਾ ਹੈ, ਉਹ ਹੀ ਇਹਦੇ ਮਿੱਠੇ ਫਲ ਟੁੱਕ ਕੇ ਭੁੰਜੇ ਸੁੱਟ ਜਾਂਦਾ ਹੈ ਅਤੇ ਕੱਚੇ ਕੱਚੇ ਛੱਡ ਜਾਂਦਾ ਹੈ। ਕਹਿੰਦੇ ਹੁਣ ਮਾਲੀ ਨੇ ਸਾਰੀ ਗੱਲਬਾਤ ਜਾ ਕੇ ਰਾਜੇ ਨੂੰ ਦੱਸੀ ਕਿ ਰਾਜਾ ਜੀ, ਇੱਕ ਤੋਤਾ ਆਉਂਦਾ ਹੈ, ਉਹ ਹੀ ਤੁਹਾਡੇ ਅਮਰੂਦ ਦੇ ਬੂਟੇ ਦੇ ਫਲਾਂ ਨੂੰ ਬਰਬਾਦ ਕਰਕੇ ਜਾਂਦਾ ਹੈ। ਮੈਂ ਉਹਨੂੰ ਫੜਨ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਮੈਂ ਨਹੀਂ ਫੜ ਪਾਇਆ। ਰਾਜੇ ਨੇ ਕਿਹਾ ਵੀ ਇਹ ਕੰਮ ਤੇਰੇ ਤੋਂ ਨਹੀਂ ਹੋਣਾ, ਉਸ ਤੋਤੇ ਨੂੰ ਮੈਂ ਫੜਾਂਗਾ, ਮੈਂ ਹੀ ਸਬਕ ਸਿਖਾਵਾਂਗਾ। ਕਹਿੰਦੇ ਅਗਲੇ ਹੀ ਦਿਨ ਰਾਜਾ ਆਪਣੇ ਬਗੀਚੇ ਦੇ ਵਿੱਚ ਆਇਆ। ਜਦੋਂ ਹੀ ਉਹ ਤੋਤਾ ਆ ਕੇ ਫਲ ਖਾਣ ਲੱਗਾ ਤਾਂ ਰਾਜੇ ਨੇ ਉਸ ਤੋਤੇ ਨੂੰ ਫੜ ਲਿਆ। ਹੁਣ ਤੋਤਾ ਤਰਲੇ ਪਾਉਣ ਲੱਗਾ ਕਿ ਰਾਜਾ ਜੀ, ਮੈਨੂੰ ਛੱਡ ਦਿਓ, ਮੈਂ ਅੱਗੇ ਤੋਂ ਬਾਅਦ ਕਦੇ ਵੀ ਤੁਹਾਡੇ ਬਗੀਚੇ ਦੇ ਵਿੱਚ ਨਹੀਂ ਆਵਾਂਗਾ, ਤੁਹਾਡੇ ਫਲ ਬਰਬਾਦ ਨਹੀਂ ਕਰਾਂਗਾ।
ਰਾਜੇ ਨੇ ਬੜੀ ਤਾੜਨਾ ਉਸ ਤੋਤੇ ਨੂੰ ਕੀਤੀ, ਕਿਹਾ ਕਿ ਮੈਂ ਇੰਨੀ ਦੂਰੋਂ ਆਪਣੇ ਵਾਸਤੇ ਇਹ ਫਲਾਂ ਦਾ ਬੂਟਾ ਲਿਆ ਕੇ ਲਗਾਇਆ, ਤੂੰ ਇਹਦੇ ਸਾਰੇ ਫਲ ਬਰਬਾਦ ਕਰ ਦਿੰਦਾ ਹੈ। ਮੈਂ ਤੈਨੂੰ ਐਸੀ ਸਜ਼ਾ ਦੇਵਾਂਗਾ ਨਾ ਕਿ ਤੂੰ ਜ਼ਿੰਦਗੀ ਭਰ ਯਾਦ ਰੱਖੇਂਗਾ। ਤੇਰੇ ਪਰ ਕੱਟ ਦੇਣੇ ਨੇ ਤਾਂ ਜੋ ਤੂੰ ਅੱਗੇ ਤੋਂ ਉੱਡ ਹੀ ਨਾ ਸਕੇ। ਤੋਤੇ ਨੇ ਬੜੇ ਤਰਲੇ ਪਾਏ, ਰਾਜਾ ਜੀ ਮੈਨੂੰ ਇੱਕ ਵਾਰ ਬਖਸ਼ ਦਿਓ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਪਰ ਰਾਜਾ ਮੰਨਣ ਨੂੰ ਤਿਆਰ ਨਹੀਂ ਸੀ। ਤੋਤੇ ਨੇ ਕਿਹਾ ਕਿ ਰਾਜਾ ਜੀ, ਜੇਕਰ ਤੁਸੀਂ ਮੈਨੂੰ ਛੱਡ ਦੋਗੇ ਨਾ, ਮੈਂ ਤੁਹਾਨੂੰ ਐਸੀਆਂ ਗਿਆਨ ਦੀਆਂ ਗੱਲਾਂ ਦੱਸਾਂਗਾ ਕਿ ਜ਼ਿੰਦਗੀ ਭਰ ਤੁਹਾਡੇ ਕੰਮ ਆਉਣਗੀਆਂ। ਤੁਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਦੁਸ਼ਮਣ ਤੋਂ ਮਾਰ ਨਹੀਂ ਖਾਓਗੇ, ਕਦੇ ਵੀ ਤੁਸੀਂ ਧੋਖਾ ਨਹੀਂ ਖਾਓਗੇ, ਕਦੇ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਵੋਗੇ। ਮੈਂ ਐਸੀਆਂ ਗਿਆਨ ਦੀਆਂ ਗੱਲਾਂ ਦੱਸਾਂਗਾ। ਰਾਜਾ ਤੋਤੇ ਦੀ ਗੱਲ ਸੁਣ ਕੇ ਹੱਸਣ ਲੱਗਾ। ਰਾਜਾ ਕਹਿਣ ਲੱਗਾ ਵੀ ਹਾਂ, ਤੂੰ ਆਇਆ ਬਹੁਤ ਵੱਡਾ ਗਿਆਨੀ, ਤੇਰੇ ਕੋਲ ਗਿਆਨ ਦੀਆਂ ਗੱਲਾਂ ਕਿੱਥੋਂ ਆਈਆਂ? ਤਾਂ ਤੋਤੇ ਨੇ ਕਿਹਾ, ਰਾਜਾ ਜੀ, ਮੈਂ ਤਾਂ ਤਰ੍ਹਾਂ ਤਰ੍ਹਾਂ ਦੇ ਫਲ ਖਾਧੇ ਨੇ ਅਤੇ ਕਈ ਘਰਾਂ ਦੇ ਵਿੱਚ ਜਾ ਕੇ, ਕਈ ਘਰਾਂ ਦੇ ਬਗੀਚਿਆਂ ਦੇ ਵਿੱਚ ਜਾ ਕੇ ਫਲ ਖਾਧੇ ਨੇ, ਇਸ ਕਰਕੇ ਮੈਨੂੰ ਤਾਂ ਥਾਂ ਥਾਂ ਤੋਂ ਗਿਆਨ ਮਿਲਦਾ ਹੈ। ਇੱਕ ਵਾਰ ਮੈਂ ਕਿਸੇ ਬੜੇ ਹੀ ਵਿਦਵਾਨ ਪੁਰਖ ਦੇ ਘਰ ਦੇ ਵਿੱਚ ਲੱਗੇ ਹੋਏ ਫਲ ਦੇ ਬੂਟੇ ਤੋਂ ਫਲ ਖਾਣ ਜਾਂਦਾ ਸੀ, ਤਾਂ ਉਹ ਵਿਦਵਾਨ ਤੋਂ ਮੈਂ ਬਹੁਤ ਗਿਆਨ ਦੀਆਂ ਗੱਲਾਂ ਸਿੱਖੀਆਂ ਨੇ ਜੋ ਤੁਹਾਡੇ ਕੰਮ ਆ ਸਕਦੀਆਂ ਨੇ। ਕਹਿੰਦੇ ਜਦੋਂ ਤੋਤੇ ਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਤਾਂ ਰਾਜਾ ਤੋਤੇ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਗਿਆ। ਰਾਜੇ ਨੇ ਮਨ ਦੇ ਵਿੱਚ ਸੋਚਿਆ ਵੀ ਕੋਈ ਨਹੀਂ, ਤੋਤਾ ਮੇਰੇ ਹੱਥ ਵਿੱਚ ਹੀ ਆ, ਇਹਦੀਆਂ ਗਿਆਨ ਦੀਆਂ ਗੱਲਾਂ ਵੀ ਸੁਣ ਲੈਂਦੇ ਆ, ਜੇ ਕੰਮ ਆਉਣ ਵਾਲੀਆਂ ਹੋਣਗੀਆਂ ਤਾਂ ਵੀ ਠੀਕ ਆ, ਜੇ ਨਾ ਕੰਮ ਆਉਣ ਵਾਲੀਆਂ ਹੋਣਗੀਆਂ ਤਾਂ ਇਹ ਤੋਤਾ ਤਾਂ ਮੇਰੇ ਹੱਥ ਵਿੱਚ ਹੀ ਆ, ਇਹਨੂੰ ਤਾਂ ਮੈਂ ਕਿਸੇ ਹਾਲਤ ਵਿੱਚ ਵੀ ਨਹੀਂ ਛੱਡਣਾ, ਭਾਵੇਂ ਇਹ ਮੈਨੂੰ ਜਿੰਨੀਆਂ ਮਰਜ਼ੀ ਗਿਆਨ ਦੀਆਂ ਗੱਲਾਂ ਦੱਸ ਦਵੇ। ਕਹਿੰਦੇ ਰਾਜੇ ਨੇ ਮਨ ਹੀ ਮਨ ਦੇ ਵਿੱਚ ਇਹ ਗੱਲ ਸੋਚ ਕੇ ਤੋਤੇ ਨੂੰ ਕਿਹਾ ਵੀ ਚੱਲ ਠੀਕ ਆ, ਦੱਸ ਤੂੰ ਮੈਨੂੰ ਗਿਆਨ ਦੀਆਂ ਗੱਲਾਂ, ਜੇ ਮੈਨੂੰ ਚੰਗੀਆਂ ਲੱਗੀਆਂ ਤਾਂ ਮੈਂ ਤੈਨੂੰ ਛੱਡ ਦਵਾਂਗਾ। ਤੋਤੇ ਨੇ ਕਿਹਾ, ਠੀਕ ਹੈ ਰਾਜਾ ਜੀ, ਤੁਹਾਡਾ ਧੰਨਵਾਦ, ਮੈਂ ਤੁਹਾਨੂੰ ਪਹਿਲੀ ਗੱਲ ਦੱਸਣ ਜਾ ਰਿਹਾ ਹਾਂ, ਪਰ ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਢਿੱਲਾ ਕਰ ਦਿਓ ਕਿਉਂਕਿ ਮੇਰਾ ਸਾਹ ਬਹੁਤ ਔਖਾ ਆ ਰਿਹਾ ਹੈ, ਇਸ ਤਰ੍ਹਾਂ ਮੈਂ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਮਝਾ ਨਹੀਂ ਪਾਵਾਂਗਾ। ਕਹਿੰਦੇ ਰਾਜੇ ਨੇ ਆਪਣਾ ਹੱਥ ਥੋੜ੍ਹਾ ਜਿਹਾ ਢਿੱਲਾ ਕਰ ਦਿੱਤਾ ਤਾਂ ਤੋਤਾ ਕਹਿਣ ਲੱਗਾ ਕਿ ਰਾਜਾ ਜੀ, ਪਹਿਲੀ ਗੱਲ ਪੱਲੇ ਬੰਨ੍ਹ ਲਓ ਕਿ ਹੱਥ ਆਏ ਦੁਸ਼ਮਣ ਨੂੰ ਕਦੇ ਨਾ ਛੱਡਣਾ। ਉਹ ਦੁਸ਼ਮਣ ਭਾਵੇਂ ਤੁਹਾਡੇ ਜਿੰਨੇ ਮਰਜ਼ੀ ਤਰਲੇ ਪਾਵੇ, ਪਰ ਤੁਸੀਂ ਉਹਦੇ ਤੇ ਯਕੀਨ ਨਾ ਕਰਿਓ, ਉਹਨੂੰ ਛੱਡਿਓ ਨਾ। ਰਾਜੇ ਨੇ ਕਿਹਾ ਵੀ ਚਲੋ ਠੀਕ ਆ, ਇਹ ਤਾਂ ਮੈਨੂੰ ਵੀ ਪਤਾ ਹੈ। ਦੂਸਰੀ ਗੱਲ ਦੱਸ। ਤੋਤੇ ਨੇ ਕਿਹਾ, ਰਾਜਾ ਜੀ, ਕਦੇ ਵੀ ਕਿਸੇ ਅਣਜਾਣ ਬੰਦੇ ਦੀਆਂ ਗੱਲਾਂ ਦੇ ਉੱਤੇ ਭਰੋਸਾ ਨਹੀਂ ਕਰਨਾ। ਕਦੇ ਵੀ ਅਣਜਾਣ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਘਰ ਦੇ, ਆਪਣੇ ਕਾਰੋਬਾਰ ਦੇ ਫੈਸਲੇ ਨਹੀਂ ਲੈਣੇ। ਰਾਜੇ ਨੇ ਕਿਹਾ ਵੀ ਚਲ ਠੀਕ ਆ, ਹਾਂ ਤੇਰੀ ਇਹ ਵੀ ਗੱਲ ਠੀਕ ਆ। ਤੀਸਰੀ ਗੱਲ ਤੋਤੇ ਨੇ ਕਿਹਾ ਕਿ ਰਾਜਾ ਜੀ, ਜ਼ਿੰਦਗੀ ਦੇ ਵਿੱਚ ਕਦੇ ਵੀ ਬੀਤੀ ਗੱਲ ਨੂੰ ਲੈ ਕੇ ਪਛਤਾਉਣਾ ਨਹੀਂ ਆ। ਜੋ ਪਿੱਛੇ ਹੋ ਗਿਆ ਨਾ, ਉਹਨੂੰ ਭੁੱਲ ਜਾਣਾ ਹੈ, ਆਪਣੇ ਆਉਣ ਵਾਲੇ ਕੱਲ੍ਹ ਬਾਰੇ ਸੋਚਣਾ ਹੈ, ਪਿਛਲੀਆਂ ਗਲਤੀਆਂ ਤੋਂ ਸਿੱਖਣਾ ਹੈ, ਪਰ ਉਹਨਾਂ ਨੂੰ ਲੈ ਕੇ ਪਛਤਾਉਣਾ ਨਹੀਂ। ਰਾਜੇ ਨੂੰ ਇਹ ਗੱਲ ਤੋਤੇ ਦੀ ਬੜੀ ਵਧੀਆ ਲੱਗੀ। ਹੁਣ ਰਾਜਾ ਤੋਤੇ ਤੋਂ ਪ੍ਰਭਾਵਿਤ ਹੋ ਰਿਹਾ ਸੀ। ਰਾਜੇ ਨੇ ਕਿਹਾ ਵੀ ਹੁਣ ਮੈਨੂੰ ਤੂੰ ਚੌਥੀ ਗੱਲ ਦੱਸ, ਚੌਥੀ ਗੱਲ ਤੇਰੀ ਕਿਹੜੀ ਆ?
ਤੋਤੇ ਨੇ ਕਿਹਾ ਕਿ ਰਾਜਾ ਜੀ, ਇਹ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਾਂਗਾ, ਪਰ ਮੈਨੂੰ ਥੋੜ੍ਹਾ ਜਿਹਾ ਹੋਰ ਢਿੱਲਾ ਕਰ ਦਿਓ ਕਿਉਂਕਿ ਮੇਰਾ ਸਾਹ ਬਹੁਤ ਔਖਾ ਆ ਰਿਹਾ ਹੈ, ਜਾਂ ਇੰਜ ਕਰੋ ਕਿ ਤੁਸੀਂ ਮੈਨੂੰ ਆਪਣੇ ਹੱਥ ਤੇ ਬਿਠਾ ਲਓ। ਰਾਜੇ ਨੇ ਕਿਹਾ, ਇੰਜ ਮੈਂ ਤੈਨੂੰ ਕਿਵੇਂ ਆਪਣੇ ਹੱਥ ਤੇ ਬਿਠਾ ਲਵਾਂ, ਜੇ ਤੂੰ ਉੱਡ ਗਿਆ ਫੇਰ? ਤੋਤੇ ਨੇ ਕਿਹਾ, ਨਹੀਂ ਰਾਜਾ ਜੀ, ਤੁਸੀਂ ਮੇਰੇ ਤੇ ਯਕੀਨ ਕਰੋ, ਮੈਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਉੱਡਾਂਗਾ ਨਹੀਂ ਅਤੇ ਮੈਂ ਉੱਡ ਕਿੰਜ ਪਾਵਾਂਗਾ? ਤੁਸੀਂ ਕਿੰਨੇ ਜਾਣੇ ਆ, ਤੁਸੀਂ ਮੈਨੂੰ ਉਸੇ ਵੇਲੇ ਫੜ ਨਾ ਲਵੋਗੇ? ਅਤੇ ਤੁਸੀਂ ਤਾਂ ਇਸ ਦੇਸ਼ ਦੇ ਰਾਜੇ ਹੋ, ਮੈਂ ਤੁਹਾਡੇ ਤੋਂ ਬਚ ਕੇ ਕਿੱਥੇ ਜਾ ਸਕਦਾ ਹਾਂ? ਇਸ ਕਰਕੇ ਤੁਸੀਂ ਮੇਰੇ ਤੇ ਯਕੀਨ ਕਰੋ, ਤੁਸੀਂ ਮੈਨੂੰ ਢਿੱਲਾ ਛੱਡ ਦਿਓ, ਆਪਣੇ ਹੱਥ ਤੇ ਬਿਠਾ ਲਓ, ਤੁਹਾਡੇ ਹੱਥ ਤੋਂ ਤਾਂ ਮੈਂ ਕਿਤੇ ਨਹੀਂ ਜਾ ਸਕਦਾ ਨਾ। ਇਹ ਚੌਥੀ ਗੱਲ ਬਹੁਤ ਜ਼ਰੂਰੀ ਆ ਜੋ ਮੈਂ ਤੁਹਾਨੂੰ ਦੱਸਣੀ ਆ, ਤੁਹਾਡੇ ਬਹੁਤ ਕੰਮ ਆਵੇਗੀ। ਕਹਿੰਦੇ ਰਾਜੇ ਨੇ ਉਹ ਤੋਤੇ ਤੇ ਯਕੀਨ ਕੀਤਾ, ਤੋਤੇ ਨੂੰ ਆਪਣੇ ਹੱਥ ਦੇ ਉੱਤੇ ਬਿਠਾ ਲਿਆ ਅਤੇ ਸਾਹਮਣੇ ਕਰਕੇ ਕਿਹਾ ਕਿ ਹੁਣ ਦੱਸ ਚੌਥੀ ਕਿਹੜੀ ਗਿਆਨ ਦੀ ਗੱਲ ਹੈ। ਕਹਿੰਦੇ ਜਦੋਂ ਤੋਤੇ ਨੂੰ ਹੱਥ ਤੇ ਬਿਠਾ ਕੇ ਅੱਗੇ ਕੀਤਾ ਤਾਂ ਤੋਤਾ ਝੱਟ ਹੀ ਉਡਾਰੀ ਮਾਰ ਕੇ ਉੱਡ ਗਿਆ। ਉੱਡ ਕੇ ਜਾ ਕੇ ਅੰਬ ਦੇ ਦਰਖਤ ਦੇ ਉੱਤੇ ਬੈਠ ਗਿਆ ਅਤੇ ਰਾਜੇ ਨੂੰ ਕਹਿਣ ਲੱਗਾ, ਰਾਜਾ ਜੀ, ਚੌਥੀ ਗੱਲ ਇਹ ਆ ਕਿ ਮੇਰੇ ਪੇਟ ਦੇ ਵਿੱਚ ਦੋ ਕੀਮਤੀ ਹੀਰੇ ਸਨ ਜੋ ਤੁਸੀਂ ਗਵਾ ਚੁੱਕੇ ਹੋ। ਕਹਿੰਦੇ ਜਦੋਂ ਤੋਤੇ ਨੇ ਇਹ ਗੱਲ ਕਹੀ ਤਾਂ ਰਾਜੇ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਇਹ ਤੋਤਾ ਤਾਂ ਬਹੁਤ ਚਲਾਕ ਨਿਕਲਿਆ, ਇੱਕ ਤਾਂ ਮੇਰੇ ਹੱਥੋਂ ਛੁੱਟ ਕੇ ਭੱਜ ਗਿਆ ਹੈ, ਦੂਜਾ ਮੇਰਾ ਕਿੰਨਾ ਨੁਕਸਾਨ ਕਰ ਗਿਆ, ਫਲਾਂ ਦਾ ਨੁਕਸਾਨ ਕੀਤਾ ਉਹ ਵੱਖਰਾ, ਅਤੇ ਜਿਹੜਾ ਕੀਮਤੀ ਹੀਰੇ ਦੇ ਪੇਟ ਦੇ ਵਿੱਚ ਸਨ, ਜੇ ਮੇਰੇ ਹੱਥ ਵਿੱਚ ਆ ਜਾਵੇ ਤਾਂ ਕੀਮਤੀ ਹੀਰੇ ਕੱਢ ਲਵਾਂ। ਕਹਿੰਦੇ ਪਰ ਹੁਣ ਤੋਤਾ ਹੱਥ ਵਿੱਚ ਨਹੀਂ ਸੀ ਆ ਸਕਦਾ ਕਿਉਂਕਿ ਤੋਤਾ ਤਾਂ ਉੱਚੀਆਂ ਉਡਾਰੀਆਂ ਮਾਰਨ ਲੱਗਾ। ਕਹਿੰਦੇ ਰਾਜੇ ਨੇ ਜਦੋਂ ਮੱਥੇ ਤੇ ਹੱਥ ਮਾਰਿਆ ਤਾਂ ਤੋਤਾ ਉੱਚੀ ਉੱਚੀ ਹੱਸਿਆ। ਤੋਤੇ ਨੇ ਕਿਹਾ, ਰਾਜਾ ਜੀ, ਹੁਣੇ ਤਾਂ ਤੁਹਾਨੂੰ ਮੈਂ ਕਿਹਾ ਸੀ ਕਿ ਬੀਤੀ ਗੱਲ ਨੂੰ ਲੈ ਕੇ ਪਛਤਾਵਾ ਨਹੀਂ ਕਰਨਾ, ਜੋ ਬੀਤ ਗਿਆ ਸੋ ਬੀਤ ਗਿਆ, ਪਰ ਤੁਸੀਂ ਤਾਂ ਮੈਨੂੰ ਛੱਡ ਕੇ ਪਛਤਾ ਰਹੇ ਹੋ। ਤੋਤੇ ਨੇ ਫਿਰ ਉੱਤੋਂ ਆਵਾਜ਼ ਮਾਰ ਕੇ ਕਿਹਾ, ਰਾਜਾ ਜੀ, ਇੱਕ ਗੱਲ ਮੈਂ ਤੁਹਾਨੂੰ ਆਪਣੇ ਤਜਰਬੇ ਦੇ ਨਾਲ ਦੱਸਣ ਲੱਗਾ ਹਾਂ, ਇਹ ਗੱਲ ਤੁਹਾਡੇ ਬਹੁਤ ਕੰਮ ਆਵੇਗੀ। ਉਹ ਗੱਲ ਆ ਕਿ ਜਦੋਂ ਵੀ ਕੋਈ ਗਿਆਨ ਦੀ ਗੱਲ ਦੱਸਦਾ ਏ ਨਾ, ਉਹਨੂੰ ਸੁਣ ਕੇ ਉਹਦੇ ਤੇ ਅਸਰ ਕਰਨਾ ਚਾਹੀਦਾ ਹੈ। ਇਹ ਨਹੀਂ ਆ ਵੀ ਗੱਲ ਸੁਣ ਲਈ ਤੇ ਬਸ ਦੂਜੇ ਕੰਨ ਥਾਣੀ ਕੱਢ ਦਿੱਤੀ, ਫਿਰ ਗਿਆਨ ਦੀ ਗੱਲ ਸੁਣਨ ਦਾ ਕੋਈ ਲਾਭ ਨਹੀਂ ਹੁੰਦਾ। ਤੋਤੇ ਨੇ ਕਿਹਾ, ਤੁਸੀਂ ਹੁਣੇ-ਹੁਣੇ ਇਹੀ ਕੰਮ ਕੀਤਾ ਏ। ਮੈਂ ਤੁਹਾਨੂੰ ਸਾਫ਼ ਸਪਸ਼ਟ ਪਹਿਲੀ ਗੱਲ ਸਮਝਾਈ ਸੀ ਕਿ ਆਪਣੇ ਦੁਸ਼ਮਣ ਦੇ ਉੱਤੇ ਕਦੇ ਭਰੋਸਾ ਨਾ ਕਰਿਓ, ਉਹ ਭਾਵੇਂ ਜਿੰਨੇ ਮਰਜ਼ੀ ਤਰਲੇ ਪਾਵੇ, ਪਰ ਤੁਸੀਂ ਮੇਰੇ ਉੱਤੇ ਭਰੋਸਾ ਕੀਤਾ ਤਾਂ ਦੇਖੋ ਮੈਂ ਤੁਹਾਡੇ ਹੱਥੋਂ ਛੁੱਟ ਗਿਆ ਹਾਂ, ਖੁੱਲ੍ਹੇ ਅਸਮਾਨ ਦੇ ਵਿੱਚ ਉੱਡ ਰਿਹਾ ਹਾਂ, ਹੁਣ ਤੁਸੀਂ ਮੈਨੂੰ ਫੜ ਨਹੀਂ ਸਕਦੇ। ਦੂਜੀ ਗੱਲ ਮੈਂ ਤੁਹਾਨੂੰ ਦੱਸੀ ਸੀ ਕਿ ਕਿਸੇ ਅਣਜਾਣ ਬੰਦੇ ਦੀਆਂ ਵੱਡੀਆਂ ਵੱਡੀਆਂ ਗੱਲਾਂ ਦੇ ਉੱਤੇ ਭਰੋਸਾ ਨਹੀਂ ਕਰਨਾ। ਤੁਸੀਂ ਮੇਰੀਆਂ ਗੱਲਾਂ ਦੇ ਉੱਤੇ ਭਰੋਸਾ ਕੀਤਾ, ਮੇਰੀਆਂ ਗੱਲਾਂ ਦੇ ਜਾਲ ਵਿੱਚ ਫਸ ਗਏ। ਤੀਜੀ ਗੱਲ ਤੁਹਾਨੂੰ ਮੈਂ ਕਹੀ ਸੀ ਕਿ ਜ਼ਿੰਦਗੀ ਦੇ ਵਿੱਚ ਬੀਤੀ ਗੱਲ ਦੇ ਉੱਤੇ ਪਛਤਾਵਾ ਨਹੀਂ ਕਰਨਾ, ਪਰ ਤੁਸੀਂ ਮੇਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕੀਤਾ। ਮੈਂ ਤੁਹਾਨੂੰ ਕਿਹਾ ਕਿ ਮੇਰੇ ਪੇਟ ਵਿੱਚ ਦੋ ਕੀਮਤੀ ਹੀਰੇ ਨੇ, ਤੁਸੀਂ ਉਹ ਹੀਰਿਆਂ ਨੂੰ ਲੈ ਕੇ ਪਛਤਾ ਰਹੇ ਹੋ, ਪਰ ਸੱਚ ਤਾਂ ਇਹ ਆ ਕਿ ਮੇਰੇ ਪੇਟ ਵਿੱਚ ਕੋਈ ਹੀਰੇ ਨਹੀਂ ਆ, ਕਿਉਂਕਿ ਜੇ ਹੀਰੇ ਹੁੰਦੇ ਤਾਂ ਮੈਂ ਮਰ ਨਾ ਜਾਂਦਾ। ਅਤੇ ਪੰਜਵੀਂ ਗੱਲ ਜਿਹੜੀ ਤੁਹਾਨੂੰ ਮੈਂ ਆਖਰ ਤੇ ਆਪਣੇ ਕੋਲੋਂ ਦੱਸੀ ਹੈ ਨਾ, ਗਿਆਨ ਦੀਆਂ ਗੱਲਾਂ ਨੂੰ ਸੁਣ ਕੇ ਅਸਰ ਕਰਨਾ ਚਾਹੀਦਾ ਹੈ, ਉਹ ਇਸੇ ਕਰਕੇ ਕਿ ਤੁਸੀਂ ਮੇਰੀਆਂ ਗੱਲਾਂ ਨੂੰ ਸੁਣਿਆ ਤਾਂ ਸਹੀ ਪਰ ਅਸਰ ਨਹੀਂ ਕੀਤਾ। ਜੇ ਅਸਰ ਕੀਤਾ ਹੁੰਦਾ ਤਾਂ ਅੱਜ ਮੈਂ ਤੁਹਾਡੇ ਹੱਥ ਵਿੱਚ ਹੁੰਦਾ, ਤੁਹਾਡੇ ਤੋਂ ਸਜ਼ਾ ਲੈ ਰਿਹਾ ਹੁੰਦਾ, ਪਰ ਅੱਜ ਮੈਂ ਖੁੱਲ੍ਹੇ ਅਸਮਾਨ ਦੇ ਵਿੱਚ ਹਾਂ ਤੁਹਾਡੀ ਮੂਰਖਤਾ ਕਰਕੇ, ਕਿਉਂਕਿ ਤੁਸੀਂ ਮੇਰੀ ਗੱਲ ਨੂੰ ਸਿਰਫ ਸੁਣਿਆ, ਮੰਨਿਆ ਨਹੀਂ। ਇਹ ਗੱਲ ਕਹਿ ਕੇ ਤੋਤਾ ਉੱਡ ਗਿਆ। ਤਾਂ ਇਹ ਕਹਾਣੀ ਜੋ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਇਹ ਕਹਾਣੀ ਇਸੇ ਕਰਕੇ ਸਾਂਝੀ ਕੀਤੀ ਕਿਉਂਕਿ ਕਈ ਵਾਰ ਆਪਾਂ ਵੀ ਇਸ ਰਾਜੇ ਦੇ ਵਾਂਗ ਗਲਤੀ ਕਰ ਲੈਂਦੇ ਹਾਂ, ਅਸੀਂ ਵੀ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ, ਅਸੀਂ ਵੀ ਝੱਟ ਹੀ ਚਲਾਕ ਲੋਕਾਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ, ਕਈ ਵਾਰ ਅਣਜਾਣ ਬੰਦਿਆਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ, ਪਰ ਸਾਨੂੰ ਨਹੀਂ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਜ਼ਿੰਦਗੀ ਦੇ ਵਿੱਚ ਕੋਈ ਐਸਾ ਕੰਮ ਨਾ ਕਰੀਏ ਕਿ ਸਾਡਾ ਕੋਈ ਦੁਸ਼ਮਣ ਬਣੇ, ਪਰ ਜੇਕਰ ਕਿਸੇ ਦੇ ਨਾਲ ਦੁਸ਼ਮਣੀ ਪਾ ਲਈ ਆ ਤਾਂ ਕਦੇ ਵੀ ਉਸ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜੇਕਰ ਇੱਕ ਵਾਰ ਕਿਸੇ ਨੇ ਧੋਖਾ ਦੇ ਦਿੱਤਾ ਤਾਂ ਉਹ ਜਿੰਨਾ ਮਰਜ਼ੀ ਸੱਚਾ ਬਣ ਕੇ ਦਿਖਾਵੇ, ਉਹਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੂਸਰੀ ਗੱਲ, ਕਦੇ ਵੀ ਅਣਜਾਣ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਿਆਂ ਦੇ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ, ਆਪਣਿਆਂ ਦੇ ਨਾਲ ਰਿਸ਼ਤੇ ਖਰਾਬ ਨਹੀਂ ਕਰਨੇ ਚਾਹੀਦੇ, ਖਾਸ ਕਰਕੇ ਆਪਣੇ ਘਰ ਦੇ ਵਿੱਚ। ਘਰ ਦੇ ਵਿੱਚ ਇੱਕ ਦੂਸਰੇ ਦੇ ਨਾਲ ਕਦੇ ਵੀ ਕੋਈ ਗੱਲ ਹੋ ਜਾਵੇ ਨਾ, ਤਾਂ ਆਪਣੇ ਦਿਲ ਨੂੰ ਵੱਡਾ ਕਰਨਾ ਚਾਹੀਦਾ ਹੈ, ਖਾਸ ਕਰਕੇ ਆਪਣੇ ਘਰ ਪਰਿਵਾਰ ਦੇ ਲਈ। ਕਿਸੇ ਇੱਕ ਤੋਂ ਗਲਤੀ ਹੋ ਜਾਵੇ ਤਾਂ ਮਾਫ ਕਰਨਾ ਸਿੱਖੀਏ। ਕਦੇ ਵੀ ਦੂਜਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਘਰ ਪਰਿਵਾਰ ਦੇ ਵਿੱਚ ਲੜਾਈ ਝਗੜਾ ਕਲੇਸ਼ ਨਹੀਂ ਕਰਨਾ ਚਾਹੀਦਾ। ਕਈ ਵਾਰ ਅਸੀਂ ਬਾਹਰੋਂ ਗੱਲਾਂ ਸੁਣ ਕੇ ਆਪਣੇ ਘਰ ਦੇ ਵਿੱਚ ਕਲੇਸ਼ ਪਾ ਲੈਂਦੇ ਹਾਂ, ਤਾਂ ਕਦੇ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਕਿਸੇ ਤੀਜੇ ਜਾਣੇ ਨੂੰ ਦਖਲਅੰਦਾਜ਼ੀ ਨਹੀਂ ਕਰਨ ਦੇਣੀ ਚਾਹੀਦੀ ਅਤੇ ਕਦੇ ਵੀ ਬੀਤੀ ਗੱਲ ਨੂੰ ਲੈ ਕੇ ਪਛਤਾਉਣਾ ਨਹੀਂ ਚਾਹੀਦਾ। ਜੋ ਵੀ ਬੀਤ ਗਿਆ ਸੋ ਬੀਤ ਗਿਆ। ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਪਿੱਛੇ ਘਟਨਾਵਾਂ ਹੋਈਆਂ, ਕਈ ਵਾਰ ਕੁਝ ਮਾੜੇ ਹਾਦਸੇ ਹੋ ਜਾਂਦੇ ਨੇ, ਕਈ ਵਾਰ ਕੁਝ ਮਾੜੇ ਲੋਕ ਸਾਨੂੰ ਮਿਲ ਜਾਂਦੇ ਨੇ, ਤਾਂ ਆਪਾਂ ਨਾ ਉਹਨਾਂ ਗੱਲਾਂ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੁੰਦੇ ਹਾਂ, ਨਿਰਾਸ਼ ਹੁੰਦੇ ਹਾਂ, ਪਛਤਾਉਂਦੇ ਰਹਿੰਦੇ ਹਾਂ ਕਿ ਸਾਡੇ ਕੋਲੋਂ ਇਹ ਕੰਮ ਕਿਉਂ ਹੋ ਗਿਆ। ਅਸੀਂ ਆਪਣੇ ਅੱਜ ਵੱਲ ਧਿਆਨ ਨਹੀਂ ਦੇ ਪਾਉਂਦੇ, ਵਾਰ-ਵਾਰ ਆਪਣੇ ਅਤੀਤ ਦੇ ਵਿੱਚ ਜਾਂਦੇ ਹਾਂ, ਅਤੀਤ ਦੀਆਂ ਗੱਲਾਂ ਨੂੰ ਯਾਦ ਕਰਕੇ ਦੁਖੀ ਹੁੰਦੇ ਹਾਂ, ਜਿਹਦਾ ਅਸਰ ਸਾਡੇ ਅੱਜ 'ਤੇ ਪੈਂਦਾ ਹੈ, ਆਪਣੇ ਵਰਤਮਾਨ 'ਤੇ। ਅਤੇ ਜਿਸ ਬੰਦੇ ਨੇ ਆਪਣੇ ਵਰਤਮਾਨ ਨੂੰ ਨਹੀਂ ਸੰਭਾਲਿਆ, ਉਹਦਾ ਭਵਿੱਖ ਕਦੇ ਵੀ ਸੁਖਾਲਾ ਨਹੀਂ ਹੋ ਸਕਦਾ। ਜੇ ਆਪਾਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹਾਂ, ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹਾਂ, ਤੰਦਰੁਸਤ ਰਹਿਣਾ ਚਾਹੁੰਦੇ ਹਾਂ, ਤਾਂ ਫਿਰ ਸਾਨੂੰ ਆਪਣਾ ਅੱਜ ਸੰਭਾਲਣਾ ਪੈਣਾ ਹੈ। ਅੱਜ ਜੋ ਚੱਲ ਰਿਹਾ ਹੈ, ਜੇ ਆਪਾਂ ਆਪਣੇ ਅੱਜ ਨੂੰ ਸਵਾਰ ਲਿਆ ਤਾਂ ਸਮਝੋ ਆਉਣ ਵਾਲਾ ਕੱਲ੍ਹ ਆਪਣੇ ਆਪ ਸਵਾਰਿਆ ਗਿਆ। ਤਾਂ ਕਦੇ ਵੀ ਅਤੀਤ ਦੀਆਂ ਗੱਲਾਂ ਨੂੰ ਯਾਦ ਕਰ ਕਰਕੇ ਦੁਖੀ ਨਹੀਂ ਹੋਣਾ। ਅਤੀਤ ਦੇ ਵਿੱਚ ਜੋ ਵੀ ਗਲਤੀਆਂ ਆਪਾਂ ਕਰ ਲਈਆਂ, ਉਹ ਗਲਤੀਆਂ ਭਾਵੇਂ ਜਾਣੇ ਅਣਜਾਣੇ ਦੇ ਵਿੱਚ ਹੋਈਆਂ, ਜਿਵੇਂ ਮਰਜ਼ੀ ਹੋਈਆਂ ਹੋਣ, ਉਹਨਾਂ ਗਲਤੀਆਂ ਤੋਂ ਆਪਾਂ ਸਿੱਖਣਾ ਹੈ, ਪਰ ਉਹਨਾਂ ਨੂੰ ਯਾਦ ਕਰ ਕਰਕੇ ਦੁਖੀ ਨਹੀਂ ਹੋਣਾ। ਉਹਨਾਂ ਗਲਤੀਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਦੁਹਰਾਉਣਾ। ਉਹਨਾਂ ਗਲਤੀਆਂ ਤੋਂ ਸਬਕ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੈ। ਤੇ ਚੌਥੀ ਗੱਲ ਵੀ ਜਦੋਂ ਵੀ ਕੋਈ ਗਿਆਨ ਦੀ ਗੱਲ ਦੱਸਦਾ ਹੈ, ਭਾਵੇਂ ਉਹ ਬੰਦਾ ਤੁਹਾਡੇ ਨਾਲੋਂ ਛੋਟਾ ਹੀ ਕਿਉਂ ਨਾ ਹੋਵੇ, ਉਸ ਬੰਦੇ ਦੀ ਦਿੱਤੀ ਹੋਈ ਗਿਆਨ ਦੀ ਗੱਲ ਨੂੰ ਪੱਲੇ ਬੰਨ੍ਹਣਾ ਹੈ। ਕਈ ਵਾਰ ਆਪਾਂ ਸੋਚਦੇ ਹਾਂ ਵੀ ਇਹ ਤਾਂ ਸਾਡੇ ਨਾਲ ਉਮਰ 'ਚੋਂ ਛੋਟਾ, ਇਹਨੂੰ ਕੀ ਪਤਾ, ਪਰ ਨਹੀਂ, ਗਿਆਨ ਉਮਰ ਨਹੀਂ ਦੇਖਦਾ। ਕਈ ਵਾਰ ਸਾਡੇ ਨਾਲੋਂ ਛੋਟੇ ਸਾਨੂੰ ਬਹੁਤ ਵੱਡੀਆਂ ਗੱਲਾਂ ਸਿਖਾ ਦਿੰਦੇ ਨੇ। ਤਾਂ ਇਸ ਕਰਕੇ ਗਿਆਨ ਦੀ ਗੱਲ ਨੂੰ ਹਮੇਸ਼ਾ ਪੱਲੇ ਬੰਨ੍ਹਣਾ ਹੈ। ਇਹ ਨਹੀਂ ਦੇਖਣਾ ਵੀ ਇਹ ਗਿਆਨ ਮੈਨੂੰ ਕਿੱਥੋਂ ਮਿਲਿਆ। ਗਿਆਨ ਜਿੱਥੋਂ ਵੀ ਮਿਲੇ ਉੱਥੋਂ ਲੈ ਆਉਣਾ ਹੈ, ਪਰ ਉਹ ਲਿਆਂਦੇ ਹੋਏ ਗਿਆਨ 'ਤੇ ਅਸਰ ਜ਼ਰੂਰ ਕਰਨਾ। ਇਹ ਨਹੀਂ ਆ ਵੀ ਗਿਆਨ ਦੀਆਂ ਗੱਲਾਂ ਪੜ੍ਹੀ ਗਏ, ਸੁਣੀ ਗਏ, ਪਰ ਅਸਰ ਕੀਤਾ ਹੀ ਨਹੀਂ। ਇੱਕ ਕੰਨ ਤੋਂ ਸੁਣੀਆਂ, ਦੂਜੇ ਤੋਂ ਕੱਢ ਦਿੱਤੀਆਂ। ਤਾਂ ਫਿਰ ਤਾਂ ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਲਈਏ, ਜਿੰਨਾ ਮਰਜ਼ੀ ਗਿਆਨ ਹਾਸਲ ਕਰ ਲਈਏ, ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਨਹੀਂ ਆਵੇਗਾ। ਬਦਲਾਵ ਉਦੋਂ ਆਉਂਦਾ ਹੈ ਜਦੋਂ ਅਸੀਂ ਕਿਸੇ ਗਿਆਨ ਦੀ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦੇ ਹਾਂ। ਤਾਂ ਅੱਜ ਦੀਆਂ ਇਹ ਤੋਤੇ ਦੀਆਂ ਗਿਆਨ ਦੀਆਂ ਗੱਲਾਂ ਆਪਾਂ ਵੀ ਆਪਣੀ ਜ਼ਿੰਦਗੀ ਵਿੱਚ ਪੱਲੇ ਬੰਨ੍ਹਣੀਆਂ ਨੇ। ਪਹਿਲੀ ਗੱਲ, ਕੋਈ ਦੁਸ਼ਮਣ ਬਣਾਉਣਾ ਨਹੀਂ ਆ। ਜੇ ਕਿਤੇ ਬਣ ਗਿਆ ਤਾਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਨਾ। ਕਿਸੇ ਵੀ ਬੰਦੇ ਨੇ ਇੱਕ ਵਾਰ ਧੋਖਾ ਦੇ ਦਿੱਤਾ, ਦੁਬਾਰਾ ਉਹਦੇ ਤੇ ਯਕੀਨ ਨਾ ਕਰੀਏ। ਦੂਸਰੀ ਗੱਲ, ਕਦੀ ਕਿਸੇ ਅਣਜਾਣ ਦੇ ਉੱਤੇ, ਬਾਹਰੀ ਬੰਦੇ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ। ਤੀਸਰੀ ਗੱਲ, ਬੀਤੀ ਗੱਲ ਨੂੰ ਲੈ ਕੇ ਪਛਤਾਉਣਾ ਨਹੀਂ ਆ, ਆਪਣੇ ਅੱਜ ਵੱਲ ਧਿਆਨ ਦੇਣਾ ਹੈ। ਆਉਣ ਵਾਲੇ ਕੱਲ੍ਹ ਬਾਰੇ ਸੋਚੋ ਨਾ ਪਿਛਲੇ ਬੀਤੇ ਕੱਲ੍ਹ ਬਾਰੇ। ਅੱਜ ਵਿੱਚ ਰਹਿ ਕੇ ਅੱਜ ਨੂੰ ਸਵਾਰੀਏ ਤਾਂ ਅਤੀਤ ਭਵਿੱਖ ਆਪੇ ਹੀ ਸੋਹਣੇ ਬਣ ਜਾਣਗੇ, ਕਿਉਂਕਿ ਜੋ ਅੱਜ ਹੈ ਨਾ, ਇੰਨੇ ਹੀ ਕੱਲ੍ਹ ਨੂੰ ਸਾਡਾ ਅਤੀਤ ਬਣਨਾ ਹੈ। ਜੇ ਅੱਜ ਸੋਹਣਾ ਹੈ ਤਾਂ ਅਤੀਤ ਵੀ ਸੋਹਣਾ ਹੋਵੇਗਾ, ਜੇ ਅੱਜ ਸੋਹਣਾ ਹੈ ਤਾਂ ਆਉਣ ਵਾਲਾ ਕੱਲ੍ਹ ਵੀ ਸੋਹਣਾ ਹੋਵੇਗਾ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੋ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਭਾਵੇਂ ਕਾਲਪਨਿਕ ਆ, ਪਰ ਇਹਦੀ ਕਹਾਣੀ ਦੀ ਸਿੱਖਿਆ ਵੱਡੀ ਆ। ਆਪਾਂ ਸਿੱਖਿਆ ਵੱਲ ਧਿਆਨ ਦੇਣਾ, ਇਹ ਕਹਾਣੀ ਦੇ ਪਾਤਰਾਂ ਵੱਲ ਨਹੀਂ ਜਾਣਾ।